ਸਤਿ ਸ਼੍ਰੀ ਅਕਾਲ ਕਹਿਣਾ ਚਾਹੁੰਦਾ ਸਾਰਿਆਂ ਨੂੰ।
ਹਾਂਜੀ।
ਜਿੰਨਾ ਦੁੱਖ ਉਹਨਾਂ ਦਾ ਹੈ, ਉਹ ਸ਼ਾਇਦ ਹੀ ਕਿਸੇ ਨੂੰ ਹੋਵੇ ਜਿੰਨਾ ਮੈਨੂੰ ਹੈ।
ਹੂੰ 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 ਜਿੱਦਾਂ ਬਹੁਤ ਵੱਡੇ ਘਰਾਣੇ ਦੇ ਵਿੱਚੋਂ ਆ ਤੁਸੀਂ, ਇੱਕ ਨਾਮ ਕੁਲਦੀਪ ਮਾਣਕ, ਉਸ ਤੋਂ ਬਾਅਦ ਜੁੱਧਵੀਰ ਮਾਣਕ, ਉਸ ਤੋਂ ਬਾਅਦ ਤੁਸੀਂ ਠੀਕ ਨਹੀਂ ਰਹੇ, ਪਰ ਅੱਜ ਪ੍ਰਮਾਤਮਾ ਦੀ ਤੁਹਾਡੇ ਤੇ ਵੀ ਕਿਰਪਾ ਵਾ, ਅੱਜ ਉਹਨਾਂ ਦੀ 14ਵੀਂ ਬਰਸੀ ਆ।
ਹੋਰ ਤਾਂ ਕੀ ਕਹਿ ਸਕਦਾ।
14ਵੀਂ ਬਰਸੀ ਦੇ ਵਿੱਚ ਸਾਰੇ ਸਿੰਗਰ ਸੈਲੀਬ੍ਰਿਟੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ?
ਮੈਂ ਸਭ ਤੋਂ ਜ਼ਿਆਦਾ ਖੁਸ਼ਕਿਸਮਤ ਆਪਣੇ ਆਪ ਨੂੰ ਇਵੇਂ ਹੀ ਸਮਝਦਾ ਕਿ ਜੈਜ਼ੀ ਭਾਈ ਆ ਖੁਦ ਇਸ, ਮੈਂ ਤਾਂ ਇਹੀ ਸਮਝਦਾ ਖੁਸ਼ਕਿਸਮਤ ਮੌਕੇ 'ਤੇ ਗੁਰਦੁਆਰਾ ਸਾਹਿਬ 'ਚ ਪਹੁੰਚੇ ਨੇ।
ਹੂੰ ਹਾਂ ਹੂੰ
ਇਸ ਤੋਂ ਵੱਡੀ ਤਾਂ ਮੈਂ ਤਕਦੀਰ ਆਪਣੇ ਆਪ ਦੀ ਸਮਝਦਾ ਹੀ ਨਹੀਂ।
ਹੂੰ
ਅਤੇ ਨਾਲ ਹੀ ਨਾਲ ਬਦਨਸੀਬੀ ਇਹ ਹੈ ਵੀ ਉਹਨਾਂ ਦੀ ਬਰਸੀ 'ਤੇ ਹੀ ਆਏ ਨੇ।
ਹੂੰ
ਬਰਸੀ ਤਾਂ ਵੱਧ ਤੋਂ ਵੱਧ ਬਦਨਸੀਬੀ ਹੈ, ਪਰ ਉੱਥੇ ਸਾਰੇ ਜਾਣੇ ਇਕੱਠੇ ਹੋਏ ਨੇ, ਇਹੀ ਕਹਿ ਸਕਦਾ।
ਹੂੰ ਹੂੰ ਜਦੋਂ ਮਾਣਕ ਸਾਹਿਬ ਤੁਹਾਡੇ ਪਰਿਵਾਰ ਦੇ ਵਿੱਚ ਹੁੰਦੇ ਸੀਗੇ, ਤੁਹਾਨੂੰ ਸਿੱਖਿਆ ਦਿੱਤੀ, ਤੁਸੀਂ ਤੁਹਾਡੇ ਗੁਰੂ ਵੀ ਤੁਹਾਡੇ ਪਿਤਾ ਜੀ ਆ, ਕਿਸ ਤਰ੍ਹਾਂ ਦੀਆਂ ਤੁਹਾਨੂੰ ਸਿੱਖਿਆਵਾਂ ਦਿੰਦੇ ਸੀਗੇ?
ਹਾਂਜੀ ਹਾਂਜੀ ਹਾਂਜੀ। ਛਿੱਤਰ ਹੀ ਮਾਰਦੇ ਸੀ ਪੂਰੇ।
ਹਾਂ,
ਹਾਂਜੀ, ਹਰ ਕੰਮ 'ਤੇ।
ਹਰ ਕੰਮ 'ਚ।
ਹਾਂਜੀ,
ਹੂੰ। ਹੁਣ ਸਿਹਤ ਠੀਕ ਹੈ ਜੀ ਤੁਹਾਡੀ?
ਮੈਂ ਜਮਾਂ ਹੀ
ਜਲਦੀ ਤੋਂ ਗਾਇਕੀ ਦੇ ਵਿੱਚ ਜਲਦੀ ਕੋਈ ਟਰੈਕ ਆ ਰਿਹਾ ਆਪਣੇ ਕੋਲ?
ਗਾਇਕੀ ਤਾਂ ਮੈਨੂੰ ਯਾਦ ਨਹੀਂ ਜੀ ਪੂਰਾ ਕਿਹੜਾ ਆ ਰਿਹਾ ਜਾਂ ਕਿਹੜਾ ਨਹੀਂ ਆ ਰਿਹਾ।
ਹੂੰ, ਠੀਕ, ਚਲੋ ਜੀ।
ਹਾਂਜੀ।
ਸ਼ਹੀਦ ਕੁਲਦੀਪ ਮਾਣਕ ਸਾਹਿਬ ਦੀ ਬਰਸੀ ਹੈ ਜੀ।
ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਸਮੂਹ ਪੰਜਾਬੀ ਜਿਹੜੇ ਜਿਨ੍ਹਾਂ ਨੇ ਖਿਤਾਬ ਬਾਦਸ਼ਾਹ ਦਾ ਦਿੱਤਾ, ਕਲੀਆਂ ਦੇ ਬਾਦਸ਼ਾਹ ਦਾ, ਤੇ ਸਵਰਗੀਆ ਕਹਿਣ ਨੂੰ ਦਿਲ ਨਹੀਂ ਕਰਦਾ ਕਿਉਂਕਿ ਉਹ ਸਾਡੇ ਤੋਂ, ਮੈਨੂੰ ਲੱਗਦਾ ਜੀ ਸਾਡੇ ਤੋਂ ਦੂਰ ਹੈ ਹੀ ਨਹੀਂ ਗੇ।
ਨਹੀਂ।
ਤੇ ਇਸ ਕਰਕੇ ਕਲੀਆਂ ਦਾ ਬਾਦਸ਼ਾਹ ਇੱਕੋ ਹੀ ਹੋਇਆ ਪੂਰੀ ਦੁਨੀਆ 'ਚ, ਜਨਾਬ ਕੁਲਦੀਪ ਮਾਣਕ ਸਾਹਿਬ। ਉਹਨਾਂ ਦੀ ਯਾਦ 'ਚ ਅੱਜ ਉਹਨਾਂ ਦੀ ਬਰਸੀ ਕਹਿ ਲਈਏ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਜਿਹੜਾ ਹਰ ਸਾਲ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਕੀਰਤਨ ਕਰਾਉਂਦੇ ਆ ਔਰ ਸਾਰੇ ਕਲਾਕਾਰ ਆ ਕੇ ਨਤਮਸਤਕ ਹੁੰਦੇ ਆ। ਅੱਜ ਵੀ ਮੇਰੇ ਖਿਆਲ ਹੈ ਪੂਰੇ ਪੰਜਾਬ ਤੋਂ ਬਹੁਤ ਸਾਰੇ ਕਲਾਕਾਰ, ਬਹੁਤ ਸਾਰੇ ਬੁੱਧੀਜੀਵੀ ਲੋਕ, ਬਹੁਤ ਸਾਰੇ ਸਿਆਸਤਦਾਨ ਲੋਕ, ਹਰ ਤਰੀਕੇ ਦਾ ਇਨਸਾਨ ਜਿਹੜਾ ਉਹ ਇੱਥੇ ਅੱਜ ਗੁਰੂ ਘਰ ਦੇ ਵਿੱਚ ਪਹੁੰਚਿਆ ਹੋਇਆ। ਤੇ ਰਹੀ ਗੱਲ ਇਹ ਕਿ ਅੱਜ ਖੁਸ਼ੀ ਇਸ ਗੱਲ ਦੀ ਜ਼ਿਆਦਾ ਆ ਕਿ ਜੁੱਧਵੀਰ ਮਾਣਕ ਜਿਹੜਾ ਸਾਡੇ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ ਦੇ ਲਖਤੇ ਜਿਗਰ, ਉਹਨਾਂ ਦੇ ਫਰਜ਼ੰਦ, ਅੱਜ ਤੁਸੀਂ ਉਹਨਾਂ ਨੂੰ ਦੇਖ ਸਕਦੇ ਆ, ਪੂਰਾ ਮੀਡੀਆ ਇੱਥੇ ਦੇਖਦਾ ਆ ਤੇ ਕਿੰਨੀ ਖੁਸ਼ੀ ਵਾਲੀ ਗੱਲ ਹੈ ਕਿ ਮਹਾਰਾਜ ਨੇ ਕਿੰਨੀ ਕਿਰਪਾ ਕਰਤੀ ਹੈ। ਤੇ ਹੁਣ ਜੁੱਧਵੀਰ ਮਾਣਕ ਤੁਹਾਨੂੰ ਆਪ ਸਾਰਾ ਕੁਝ ਦੱਸ ਰਹੇ ਆ ਤੇ ਇਹ ਬਹੁਤ ਵੱਡਾ ਇੱਕ ਮੈਂ ਕਹਿ ਸਕਦਾ ਕਿ ਗਿਫਟ ਮਿਲਿਆ ਸਾਨੂੰ। ਤੇ ਮਾਲਕ ਇਸੇ ਤਰੀਕੇ ਨਾਲ ਇਸ ਪਰਿਵਾਰ ਨੂੰ ਜਿਹੜਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਹਮੇਸ਼ਾ ਜੁੱਧਵੀਰ ਮਾਣਕ ਜਿਹੜਾ ਉਹ ਜਿਵੇਂ ਪਿਰਤ ਪਾਈ ਸੀ ਉਸੇ ਤਰੀਕੇ ਨਾਲ ਅੱਗੇ ਨਿਭਾਉਣਗੇ। ਇਹ ਅਕਾਲ ਪੁਰਖ ਦਾ ਜਿਹੜਾ ਕਹਿ ਸਕਦੇ ਕਿ ਵਰਦਾਨ ਮਿਲਿਆ, ਦੂਸਰੀ ਵਾਰ ਜਨਮ ਕਹਿ ਸਕਦੇ ਆ ਜਾਂ ਇਹ ਕਹਿ ਸਕਦੇ ਆ ਕਿ ਜਿਹੜਾ ਕਾਫੀ ਅਰਸਾ ਪੈ ਗਿਆ ਸੀਗਾ ਉਹ ਗੈਪ ਪੂਰਾ ਕਰਨ ਵਾਸਤੇ ਹੁਣ ਜੁੱਧਵੀਰ ਮਾਣਕ ਬਿਲਕੁਲ ਰੈਡੀ ਹੈ ਤੇ ਤੁਹਾਡੀ ਸੇਵਾ 'ਚ ਕਲੀਆਂ ਦੇ ਰੂਪ ਵਿੱਚ ਵੀ ਔਰ ਚੰਗੇ ਗਾਣੇ ਜਿਹੜੇ ਸਾਹਿਤਕ ਗਾਣੇ, ਉਹ ਗਾਣੇ ਤੁਹਾਡੀ ਸੇਵਾ 'ਚ ਲੈ ਕੇ ਜੁੱਧਵੀਰ ਮਾਣਕ ਪੇਸ਼ ਹੋਣਗੇ। ਔਰ ਮੈਂ ਫਿਰ ਤੋਂ ਪ੍ਰੇ ਕਰਦੇ ਆ ਮਾਲਕ ਦੇ ਚਰਨਾਂ 'ਚ ਕਿ ਸਾਡੇ ਤੋਂ ਵਿਛੜੇ, ਜਿਸਮਾਨੀ ਤੌਰ 'ਤੇ ਵਿਛੜੇ ਸਵਰਗੀਆ ਕੁਲਦੀਪ ਮਾਣਕ ਸਾਹਿਬ, ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪੂਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਵੀ ਬਲ ਬਖਸ਼ੇ ਤੇ ਮਾਲਕ ਚੜ੍ਹਦੀ ਕਲਾ ਵਿੱਚ ਮਾਣਕ ਫੈਮਿਲੀ ਨੂੰ ਰੱਖੇ। ਇਹ ਅਰਦਾਸ ਕਰਨ ਵਾਸਤੇ ਅੱਜ ਇੱਥੇ ਸਾਰੇ ਪਹੁੰਚੇ ਆ ਤੇ ਮੇਰੇ ਤੋਂ ਇਲਾਵਾ ਬਹੁਤ ਸਾਰੇ ਪੰਜਾਬ ਦੇ ਵੱਖ-ਵੱਖ ਜਿਹੜੇ ਹੀਰੇ ਕਹਿ ਸਕਦੇ ਆ ਪੰਜਾਬ ਦੇ, ਜਿਨ੍ਹਾਂ ਨੂੰ ਮਾਣਕ ਸਾਹਿਬ ਨੇ ਤਰਾਸ਼ਿਆ ਹੋਇਆ, ਉਹ ਸਾਰੇ ਇੱਥੇ ਪਹੁੰਚੇ ਹੋਏ ਆ। ਤੇ ਖਾਸ ਕਰਕੇ ਯੂਕੇ ਤੋਂ ਸਾਡੇ ਰੂਪੀ ਜੀ ਸਪੈਸ਼ਲ ਪਹੁੰਚੇ ਆ। ਇਹਨਾਂ ਦਾ ਮੈਂ ਆਪਣੇ ਪਰਿਵਾਰ ਵੱਲੋਂ ਕਹਿ ਸਕਦਾ ਕਿ ਸਾਡੀ ਫੈਮਿਲੀ ਵੱਲੋਂ ਜੀ ਆਇਆਂ, ਕਿਉਂਕਿ ਇਹਨਾਂ ਨੇ ਬਹੁਤ ਸਾਰਾ ਸਮਾਂ ਇਹਨਾਂ ਨੇ ਵੀ ਉਹਨਾਂ ਦੇ ਨਾਲ ਬਿਤਾਇਆ ਤੇ ਮੈਂ ਵੀ ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਮਤਲਬ 42 43 ਸਾਲ ਜਿਹੜਾ ਸੇਵਾ ਕਰਨ ਦਾ ਨਾਲ ਮੌਕਾ ਮਿਲਿਆ ਤੇ ਮੈਂ ਵੀ ਬਹੁਤ ਲੱਕੀ ਹਾਂ, ਬਹੁਤ ਖੁਸ਼ਕਿਸਮਤ ਹੈ। ਤੇ ਪਰ ਅੱਜ ਵੀ ਸਾਨੂੰ ਇਹ ਲੱਗਦਾ ਜਦੋਂ ਅਸੀਂ ਜੁੱਧਵੀਰ ਨੂੰ ਦੇਖਦੇ ਹਾਂ, ਮਿਲਦੇ ਹਾਂ, ਜੱਫੀ ਪਾਉਂਦੇ ਹਾਂ, ਪਿਆਰ ਕਰਦੇ ਹਾਂ, ਤੇ ਸਾਨੂੰ ਇਹ ਲੱਗਦਾ ਕਿ ਮਾਣਕ ਸਾਹਿਬ ਅਜੇ ਸਾਡੇ ਕੋਲ ਨੇ ਔਰ ਹਮੇਸ਼ਾ ਮਾਣਕ ਸਾਹਿਬ ਇੱਦਾਂ ਹੀ ਰਹਿਣਗੇ ਤੇ ਮਾਲਕ ਉਹਨਾਂ ਨੂੰ ਇਸੇ ਤਰੀਕੇ ਨਾਲ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਇੱਕ ਵਾਰੀ ਫੇਰ ਅਰਦਾਸ ਕਰਦੇ ਹਾਂ ਕਿ ਮਾਣਕ, ਜੁੱਧਵੀਰ ਮਾਣਕ ਜਿਹੜਾ ਚੜ੍ਹਦੀ ਕਲਾ ਵਿੱਚ ਰਹੇ, ਮਾਣਕ ਫੈਮਿਲੀ ਔਰ ਸ਼ਕਤੀ ਮਾਣਕ ਸਾਡੀ ਭੈਣ ਛੋਟੀ, ਉਹਨਾਂ ਦਾ ਪੂਰਾ ਪਰਿਵਾਰ ਸਾਰੇ ਮਾਲਕ ਸਾਹਿਬ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸ਼ੁਕਰੀਆ ਜੀ।
ਜੀ ਸਾਹਿਬ, ਤੁਸੀਂ ਸਭ ਤੋਂ ਲਾਡਲੇ ਸ਼ਾਗਿਰਦ ਤੇ ਰਸਮੀ ਸ਼ਾਗਿਰਦ ਹੋ ਮਾਣਕ ਸਾਹਿਬ ਦੇ। ਹਰ ਵਾਰੀ ਤੁਸੀਂ ਬਰਸੀ ਤੇ ਪਹੁੰਚਦੇ ਹੋ, ਪਰਿਵਾਰ ਨਾਲ ਵੀ ਮਿਲਦੇ ਹੋ। ਕੀ ਲੱਗਦਾ ਤੁਸੀਂ ਐਤਕੀ ਪਹੁੰਚੇ, ਕਿੰਨਵੀਂ ਬਰਸੀ ਹੈ ਜੀ?
ਇਹ 14ਵੀਂ ਬਰਸੀ ਹੈ ਜੀ। ਮਤਲਬ ਇਹੋ ਜਿਹਾ ਕੋਈ ਦਿਨ ਲੰਘਦਾ ਨਹੀਂ ਜਦੋਂ ਉਹਨਾਂ ਨੂੰ ਯਾਦ ਨਾ ਕੀਤਾ ਜਾਵੇ। ਉਹ ਇਕੱਲੇ ਗਾਣਿਆਂ ਦੇ ਵਿੱਚ ਨਹੀਂ, ਮੇਰੇ ਰੂਹ ਦੇ ਵਿੱਚ ਹੈ। ਉਹ ਜਿਹੜਾ ਮੈਨੂੰ ਸਿੱਖਣ ਨੂੰ ਮਿਲਿਆ ਉਹਨਾਂ ਕੋਲੋਂ। ਯੁੱਧਵੀਰ ਮੈਨੂੰ ਕਹਿੰਦਾ ਹੁੰਦਾ ਵੀ ਜਿੰਨਾ ਇੰਨਾ ਪਿਆਰ ਮੈਨੂੰ ਵੀ ਨਹੀਂ ਮਿਲਿਆ ਜਿੰਨਾ ਭਾਜੀ ਤੁਹਾਨੂੰ ਮਿਲਿਆ। ਇਹ ਸ਼ਾਇਦ ਮੇਰਾ ਉਹ ਜਿਹੜਾ 4 ਸਾਲ ਦਾ ਜਸਵਿੰਦਰ ਆਪਣੇ ਚਾਚੇ ਦੇ ਮੋਢਿਆਂ 'ਤੇ ਬੈਠ ਕੇ ਪਹਿਲੀ ਵਾਰ ਦੁਰਗਾਪੁਰ ਦੇ ਵਿੱਚ ਉਸਤਾਦ ਜੀ ਨੂੰ ਸੁਣਿਆ ਤੇ ਉੱਥੋਂ ਸੁਪਨੇ ਲੈਣੇ ਸ਼ੁਰੂ ਕਰਤੇ, ਤੇ ਅੱਜ 32 ਸਾਲ ਹੋ ਗਏ ਮਾਲਕ ਦੀ ਕਿਰਪਾ ਨਾਲ ਉਹਨਾਂ ਦੇ ਥਾਪੜੇ ਨਾਲ ਹੀ ਆ। ਭਾਵੇਂ ਉਹ ਸਰੀਰਕ ਤੌਰ ਤੇ ਸਾਡੇ ਨਾਲ ਨਹੀਂ ਹੈ, ਉਹਨਾਂ ਨਾਲ ਅਸੀਂ ਗੱਲਾਂ ਨਹੀਂ ਕਰ ਸਕਦੇ, ਪੈਰੀਂ ਹੱਥ ਨਹੀਂ ਲਾ ਸਕਦੇ, ਜੱਫੀ ਨਹੀਂ ਪਾ ਸਕਦੇ, ਗਾਲਾਂ ਨਹੀਂ ਖਾ ਸਕਦੇ ਉਹਨਾਂ ਤੋਂ, ਲੇਕਿਨ ਰੋਜ਼ ਜ਼ਿਕਰ ਹੁੰਦਾ, ਕੋਈ ਨਾ ਕੋਈ ਗੱਲ ਇਹੋ ਜਿਹੀ ਹੋਣੀ ਹੈ ਜਿੱਥੇ ਕਹਿਣਾ ਵੀ ਇੱਦਾਂ ਉਸਤਾਦ ਜੀ ਕਹਿੰਦੇ ਸੀ।
ਜੈ ਜੀ, ਲਾਸਟ Song ਸੀਗਾ ਤੁਹਾਡਾ ਮਹਾਰਾਜਾ, ਜੋ ਕਿ ਉਹ ਗਾ ਵੀ ਨਹੀਂ ਸਕਦੇ ਸੀ, ਤਾਂ ਵੀ ਤੁਸੀਂ ਉਹਨਾਂ ਨੂੰ ਨਾਲ ਸਕਰੀਨ ਤੇ ਲਿਆਂਦਾ, ਬਹੁਤ ਸੁਪਰ ਡੁਪਰ ਹਿੱਟ ਗਿਆ ਮਾਣਕ ਸਾਹਿਬ ਦਾ।
ਹਾਂਜੀ ਬਿਲਕੁਲ ਜੀ, ਉਹ ਜਿਹੜਾ ਮੇਰੇ ਲਈ ਮਤਲਬ ਉਹ ਸਭ ਤੋਂ ਕਹਿ ਲਓ ਵੀ ਵੱਡੀ ਐਲਬਮ ਆ, ਸਭ ਤੋਂ ਪ੍ਰੈਸ਼ੀਅਸ ਐਲਬਮ ਆ, ਮੇਰੇ ਲਈ ਮਾਸਟਰਪੀਸ ਆ, ਕਿਉਂਕਿ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਪੂਰੀ ਐਲਬਮ ਦੇ ਵਿੱਚ ਉਹਨਾਂ ਨੇ 7-7 8-8 ਘੰਟੇ ਜਦੋਂ ਜੋਏ ਅਤੁਲ ਦੇ ਸਟੂਡੀਓ ਦੇ ਵਿੱਚ ਅਸੀਂ ਰਿਕਾਰਡਿੰਗ ਕਰਦੇ ਸੀ, ਉਹਨਾਂ ਦੇ ਡੈਡ ਵੀ ਮੇਰੇ ਕੋਲ ਆਏ, ਕਹਿੰਦੇ ਯਾਰ ਮੈਂ ਇਸ ਬੰਦੇ ਨੂੰ ਜਵਾਨੀ ਵਿੱਚ ਦੇਖਿਆ, ਇਹ 15-20 ਮਿੰਟ ਤੋਂ ਵੱਧ ਸਟੂਡੀਓ ਨਹੀਂ ਰਿਹਾ, ਤੇਰੇ ਨਾਲ ਕੀ ਆ?
ਉਹ ਕਿਵੇਂ ਸੀਗਾ ਤੁਹਾਡਾ?
ਮੈਂ ਕਿਹਾ ਸ਼ਾਇਦ ਉਹ 4 ਸਾਲ ਦੇ ਜਸਵਿੰਦਰ ਦੀ ਤਪੱਸਿਆ ਸਮਝ ਲਓ। ਸੋ ਮੈਂ ਕਰਮਾਂ ਵਾਲਾ ਭਾਗਾਂ ਵਾਲਾ ਸਮਝਦਾ ਵੀ ਉਹ ਐਲਬਮ ਦੇ ਦੌਰਾਨ ਹੀ ਯੁੱਧਵੀਰ ਬਿਮਾਰ ਹੋਇਆ ਸੀ, ਉਹ ਜਿਹੜਾ ਸੀ ਉਹ ਹੁਕਮ ਗਾਣਾ ਸ਼ੂਟ ਕੀਤਾ, ਉਹ ਯੁੱਧਵੀਰ ਕੋਮਾ ਤੋਂ ਬਾਹਰ ਨਿਕਲ ਕੇ ਵੀਡੀਓ ਉਹ ਸ਼ੂਟ ਹੋਈ ਆ। ਸੋ ਬਹੁਤ ਹਾਂਜੀ, ਪਹਿਲਾਂ ਕੋਮਾ 'ਚ ਸੀ, ਗਾਣਾ ਪਹਿਲਾਂ ਗਾਇਆ ਉਹਨੇ, ਵੀਡੀਓ ਬਾਅਦ ਦੇ ਵਿੱਚ ਬਣੀ ਆ।
ਉਹ ਮਤਲਬ ਪਹਿਲਾਂ ਕੋਮਾ ਚ
ਸੋ ਬਹੁਤ ਕਹਾਣੀਆਂ ਜੁੜੀਆਂ ਹੋਈਆਂ ਨੇ ਉਸ ਐਲਬਮ ਦੇ ਨਾਲ।
ਵੀਡੀਓ ਬਾਅਦ।
ਉਹ ਇਕੱਲੀ ਐਲਬਮ ਨਹੀਂ ਮੇਰੇ ਲਈ, ਮਤਲਬ ਉਹ ਜ਼ਿੰਦਗੀ ਦਾ ਇੱਕ ਕਹਿ ਲਓ ਇੱਕ ਉਹ ਹਿੱਸਾ, ਇੱਕ ਉਹ ਸਟੋਰੀ ਆ ਜਿਹੜੀ ਮੈਂ ਲੋਕਾਂ ਨੂੰ ਦੱਸ ਸਕਦਾ।
ਤੇ ਤੁਹਾਨੂੰ ਤੁਸੀਂ ਜੈ ਜੀ, ਤੁਸੀਂ ਆਪਣੇ ਬ੍ਰਦਰ ਵਾਂਗੂ ਉਹਨਾਂ ਨੂੰ ਸਮਝਦੇ ਹੋ ਜੁੱਧਵੀਰ ਮਾਣਕ ਨੂੰ, ਸਿਹਤ ਵੀ ਠੀਕ ਨਹੀਂ, ਉਹਨਾਂ ਦਾ ਧਿਆਨ ਵੀ ਦਿੱਤਾ, ਪਰ ਕਦੇ ਲੱਗਦਾ ਕਿ ਤੁਸੀਂ ਦੁਬਾਰਾ ਜੁੱਧਵੀਰ ਮਾਣਕ ਨੂੰ ਉਸ ਸਟੇਜ ਤੇ ਖੜੇ ਕਰ ਦੋਗੇ ਜਿਸ ਸਟਾਰ ਤੇ ਪਹੁੰਚਿਆ ਸੀ, ਜਿੱਦਾਂ ਗਿੱਪੀ ਨੂੰ ਬਾਅਦ ਦੇ ਵਿੱਚ ਹਿੱਟ ਹੋਇਆ, ਪਹਿਲਾਂ ਜੁੱਧਵੀਰ ਹਿੱਟ ਪਹਿਲਾਂ ਹੁੰਦੇ ਸੀਗੇ?
ਹਾਂ ਹਾਂ ਦੇਖੋ, ਯੁੱਧਵੀਰ ਤਾਂ ਬਹੁਤ ਹਿੱਟ ਆ, ਹਿੱਟ ਸੀ, ਹਿੱਟ ਰਹੂਗਾ, ਤੇ ਉਹ ਤਾਂ ਮਾਲਕ ਦੀ ਕਿਰਪਾ ਆ ਵੀ ਜਿੱਥੇ ਡਾਕਟਰ ਨੇ ਜਵਾਬ ਦੇ ਦਿੱਤਾ ਸੀ ਵੀ 0% ਬਚਣ ਦੇ ਚਾਂਸ ਆ, ਅੱਜ ਸਟੇਜਾਂ ਲਾ ਰਿਹਾ ਤੇ ਹੁਣ ਫਿਊਚਰ ਦੇ ਵਿੱਚ ਉਹਦੇ ਗਾਣੇ ਵੀ ਕਰ ਰਹੇ ਆ। ਜਿਹੜਾ ਮਾਣਕ ਅਫੀਸ਼ੀਅਲ YouTube channel ਆ, ਉਹਦੇ ਉੱਤੇ ਮੇਰੇ ਵੀ ਗਾਣੇ ਹੋਣਗੇ। ਵੱਡਾ ਵੀਰ ਆ ਮੇਰਾ, ਮੈਨੂੰ ਉਸਤਾਦ ਜੀ ਨੇ ਕਿਹਾ ਸੀ ਜਦੋਂ ਮੈਂ ਮਿਲਣ ਆਉਂਦਾ ਹੁੰਦਾ ਸੀ ਨਾ, ਮੈਂ ਬੈਲ ਪਹਿਲਾਂ ਮਾਰਨਾ, ਕੁਦਰਤੀ ਗੱਲ ਹੈ ਬਾਹਰਲੇ ਹਿਸਾਬ ਨਾਲ ਵੀ ਪਹਿਲਾਂ ਬੈਲ ਮਾਰਨੀ ਹੈ। ਉਹ ਕਹਿੰਦੇ ਹੁੰਦੇ ਸੀ, ਆ ਕੀ ਟਿਉਂ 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 ਕਰਦਾ ਰਹਿੰਦਾ ਇੱਥੇ, ਦਰਵਾਜ਼ੇ 'ਚ ਲੱਤ ਮਾਰ ਕੇ ਆਇਆ ਕਰ, ਵੱਡਾ ਮੁੰਡਾ। ਸੋ ਮੈਨੂੰ ਇਹ ਮਾਣ ਵਾਲੀ ਸਤਿਕਾਰ ਵਾਲੀ ਗੱਲ ਆ ਕਿ ਉਹਨਾਂ ਨੇ ਮੈਨੂੰ ਇੰਨਾ ਉੱਚਾ ਦਰਜਾ ਦਿੱਤਾ ਆਪਣੇ ਵੱਡੇ ਪੁੱਤ ਦਾ। ਸੋ ਮੇਰਾ ਇਹ ਫਰਜ਼ ਹੀ ਬਣਦਾ ਵੀ ਮੈਂ ਪਰਿਵਾਰ ਦੇ ਨਾਲ ਹਮੇਸ਼ਾ ਸੀ, ਹਮੇਸ਼ਾ ਰਹੂੰਗਾ ਜਦੋਂ ਤੱਕ ਸਾਹ 'ਚ।
ਇੱਕ ਲਾਸਟ ਸਵਾਲ ਜੱਜ ਜੀ, ਕਿ ਜਿਵੇਂ ਕਿ ਮਾਣਕ ਦੁਨੀਆ ਤੋਂ ਚਲ ਗਿਆ ਤੇ ਜਦੋਂ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਬਹੁਤ ਵੱਡੇ ਉਹਨਾਂ ਦੇ ਮੇਲੇ ਲੱਗੇ ਸਾਲ ਬਾਅਦ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਕੋਈ ਮੇਲੇ ਦਾ ਪ੍ਰੋਗਰਾਮ ਬਣ ਸਕਦਾ ਜੀ?
ਹਾਂਜੀ ਹਾਂਜੀ। ਦੇਖੋ, ਮੇਰਾ ਤਾਂ ਪਹਿਲੇ ਤੋਂ ਸੁਝਾਅ ਸੀ, ਜਿੱਦਣ ਪਹਿਲਾਂ ਅਸੀਂ ਮਨਾਇਆ ਉਦੋਂ ਵੀ ਇੱਥੇ ਅਸੀਂ ਕੀਰਤਨ ਦਰਬਾਰ ਹੀ ਰੱਖਿਆ ਸੀ, ਕਿਉਂਕਿ ਉਹ ਗੁਰਬਾਣੀ ਨਾਲ ਬਹੁਤ ਜੁੜੇ ਹੋਏ ਸੀ। ਜਿੰਨੀਆਂ ਧਾਰਮਿਕ ਟੇਪਾਂ ਉਹਨਾਂ ਨੇ ਕੀਤੀਆਂ ਨੇ, ਹੋਰ ਕਿਸੇ ਆਰਟਿਸਟ ਨੇ ਨਹੀਂ ਕੀਤੀਆਂ। ਸੋ ਮੈਂ ਤਾਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਬੀਬੀ ਜੀ ਹੁਣ, ਮੈਂ ਕਿਹਾ ਉਹਨਾਂ ਦਾ ਨਾਂ ਇੱਦਾਂ ਕਦੇ ਮਿਟ ਨਹੀਂ ਸਕਦਾ, ਉਹ ਰਹਿੰਦੀ ਦੁਨੀਆ ਤੱਕ ਰਹਿਣਾ, ਕਿਉਂਕਿ ਜਦੋਂ ਕੀਰਤਨ 'ਚ ਆਉਂਦੇ ਤੁਸੀਂ ਕੀਰਤਨ ਸੁਣਦੇ ਹੋ, ਬਾਣੀ ਸੁਣਦੇ ਹੋ, ਉਹਦੇ ਨਾਲ ਜੁੜਦੇ ਹੋ, ਉਹਨਾਂ ਨੂੰ ਯਾਦ ਤਾਂ ਕਰਨਾ ਹੀ ਕਰਨਾ ਆਪਾਂ। ਸੋ ਮੈਂ ਤਾਂ ਹਮੇਸ਼ਾ ਕੀਰਤਨ ਦਰਬਾਰ ਦੇ ਵਿੱਚ ਹੀ ਬਲੀਵ ਕਰਦਾ। ਬਾਕੀ ਹੋਰ ਉਹਨਾਂ ਦੇ ਨਾਂ ਦੇ ਬਹੁਤ ਮੇਲੇ ਹੁੰਦੇ ਨੇ ਦੁਨੀਆ ਭਰ ਦੇ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ, ਉਹਨਾਂ ਦੇ ਚਾਹਵਾਨ।
ਠੀਕ
ਮੈਂ ਇਕੱਲਾ ਹੀ ਚਾਹਵਾਨ ਵਾਲਾ ਥੋੜ੍ਹਾ ਹਾਂ, ਬਹੁਤ ਉਹਨਾਂ ਦੇ ਚਾਹਵਾਨ ਨੇ।
ਠੀਕ,
ਸੋ ਉਹਨਾਂ ਦੇ ਮੇਲੇ ਵੀ ਲੱਗਦੇ ਰਹਿਣਗੇ, ਕੀਰਤਨ ਦਰਬਾਰ ਵੀ ਹੁੰਦੇ ਰਹਿਣਗੇ। ਮੇਰਾ ਤਾਂ ਜਿੱਥੇ ਹੁੰਦਾ ਸਟੇਜ ਦੇ ਉੱਤੇ ਪਹਿਲਾਂ ਉਹਨਾਂ ਦਾ ਨਾਂ ਹੁੰਦਾ, ਵਾਰ ਬਾਬਾ ਬੰਦਾ ਬਹਾਦਰ ਤੋਂ ਸ਼ੁਰੂ ਹੁੰਦਾ ਤੇ ਉਹਨਾਂ ਦੇ ਗੀਤਾਂ ਨਾਲ ਐਂਡ ਹੁੰਦਾ, ਤੇ ਹਮੇਸ਼ਾ ਜਦੋਂ ਤੱਕ ਸਾਹ ਸਜਦੇ ਰਹੋਗੇ।
thank you, thank you so much, thank you.
Thank you ਜੀ ਤੁਹਾਡਾ ਸਾਰਿਆਂ ਦਾ ਬਹੁਤ।
ਪਿਆਰੇ ਦੋ
ਥੋੜਾ ਜਿਹਾ ਮਾੜਾ ਜਿਹਾ।
ਹਾਂਜੀ ਗੁਰਮੀਤ ਵੀਰ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਸ਼੍ਰੀ ਕੁਲਦੀਪ ਮਾਣਕ ਸਾਹਿਬ ਦੀ ਬਰਸੀ ਅੱਜ?
ਸਭ ਤੋਂ ਪਹਿਲਾਂ ਗੁਰਮੀਤ ਮੀਤ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਦੀਪ ਮਾਣਕ ਸਾਹਿਬ ਕਲੀਆਂ ਦੇ ਬਾਦਸ਼ਾਹ, ਜਿਵੇਂ ਕਿ ਬਾਪੂ ਦੇਵ ਥਰੀਕਿਆਂ ਵਾਲਾ ਜੀ ਹਮੇਸ਼ਾ ਹੀ ਕਹਿੰਦੇ ਸੀ, ਕਲੀਆਂ ਦੇ ਨਾਲ ਨਾਲ ਲੋਕ ਗਾਥਾਵਾਂ ਦੇ ਬਾਦਸ਼ਾਹ, ਬਹੁਤ ਵੱਡਾ ਨਾਮ ਜਿਨ੍ਹਾਂ ਨੇ ਬਹੁਤ ਵੱਡੀ ਦੇਣ ਆ ਸਿੱਖ ਇਤਿਹਾਸ ਦੀਆਂ ਇੰਨੀਆਂ ਸਾਰੀਆਂ ਕੈਸਟਾਂ, ਇੰਨੇ ਸਾਰੇ ਗੀਤ, ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਛੇਤੀ ਕਰ ਸਰਵਣ ਬੱਚਾ ਪਾਣੀ ਪਿਲਾ ਦੇ ਓਏ, ਅਨੇਕਾਂ ਗੀਤ ਦਿੱਤੇ ਸਾਨੂੰ, ਪਰਿਵਾਰਕ ਗੀਤ ਦਿੱਤੇ, ਸੱਭਿਆਚਾਰਕ ਗੀਤ ਦਿੱਤੇ, ਯੋਧਿਆਂ ਦੀਆਂ ਵਾਰਾਂ ਦਿੱਤੀਆਂ। ਸੋ ਅੱਜ 14ਵੀਂ ਜਿਹੜੀ ਬਰਸੀ ਅਸੀਂ ਮਨਾ ਰਹੇ ਹਾਂ ਉਹਨਾਂ ਦੇ ਘਰ ਦੇ ਬਿਲਕੁਲ ਨੇੜੇ ਗੁਰਦੁਆਰਾ ਸਾਹਿਬ ਤੇ ਬਹੁਤ ਸਾਰੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਸ਼ਾਗਿਰਦ, ਉਹਨਾਂ ਨੂੰ ਪਿਆਰ ਕਰਨ ਵਾਲੇ, ਪੱਤਰਕਾਰ ਵੀਰ, ਚੈਨਲਾਂ ਵਾਲੇ ਵੀਰ, ਉਹਨਾਂ ਦੇ ਚਾਹਣ ਵਾਲੇ ਸਾਰੇ ਹੀ ਇੱਥੇ ਪਹੁੰਚੇ ਆ। ਤਹਿ ਦਿਲੋਂ ਧੰਨਵਾਦ, ਜੀ ਆਇਆਂ, ਤੇ ਜਿਹੜੇ ਕਵਰ ਕਰ ਰਹੇ ਵੀਰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। Thank you ਜੀ, ਮਿਹਰਬਾਨੀ।
ਅੱਜ ਅਸੀਂ ਕੁਲਦੀਪ ਮਾਣਕ ਦੀ 14ਵੀਂ ਬਰਸੀ ਮਨਾਉਣ ਲਈ ਇਕੱਠੇ ਹੋਏ ਹਾਂ। ਸਾਰੇ ਕਲਾਕਾਰ, ਸਾਰੇ ਉਹਦੇ ਸਰੋਤੇ, ਉਹਨੂੰ ਚਾਹਣ ਵਾਲੇ ਭੈਣ ਭਰਾ, ਘਰ ਦੇ ਸਾਰੇ ਇਕੱਠੇ ਹੋਏ ਹੈ। ਉਹਦੀਆਂ ਯਾਦਾਂ ਅਜੇ ਤੱਕ ਸਾਡੇ ਦਿਮਾਗ 'ਚ, ਸਾਡੇ ਦਿਲ 'ਚ ਘੁੰਮ ਰਹੀਆਂ ਨੇ। ਇਹ ਐਸੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਭੁੱਲ ਹੀ ਨਹੀਂ ਸਕਦੇ ਕਦੀ। ਅਤੇ ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਸ਼ਰਧਾਂਜਲੀ ਭੇਟ ਕਰਦੀ ਹਾਂ ਮੈਂ ਕੁਲਦੀਪ ਮਾਣਕ ਨੂੰ ਸਾਰਿਆਂ ਵੱਲੋਂ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਕੁਲਦੀਪ ਮਾਣਕ ਸਾਹਿਬ ਦੀ ਬਰਸੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਮਿਲ ਕੇ ਬਹੁਤ ਖੁਸ਼ ਹੋਈ ਹਾਂ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਬੇਟੀ ਸ਼ਕਤੀ ਅੱਜ ਵਿੱਚ ਨਹੀਂ ਹੈਗੀ ਤੇ ਇਸ ਗੱਲ ਦਾ ਮੈਨੂੰ ਰੋਣਾ ਵੀ ਆ ਰਿਹਾ ਕਿ ਉਹ ਕਿਉਂ ਨਹੀਂ ਆਏ। ਤੋ ਚਲੋ ਉਹਨਾਂ ਦੀ ਕੋਈ ਮਜਬੂਰੀ ਹੋਏਗੀ, ਪਰ ਇਸ ਤੋਂ ਵੱਡੀ ਕੋਈ ਮਜਬੂਰੀ ਹੋ ਨਹੀਂ ਸਕਦੀ ਕਿ ਸਾਡੇ ਵਿੱਚ ਹੋਣਾ ਚਾਹੀਦਾ ਸੀ ਅੱਜ ਉਹਨਾਂ ਨੂੰ। ਤੇ I miss you. ਮੈਂ ਵੀ ਪਰਸੋਂ ਹੀ ਆਈ ਹਾਂ ਹਜੇ ਕੈਨੇਡਾ ਤੋਂ, ਤਾਂ ਮੈਂ ਸਾਰੀਆਂ ਗੱਲਾਂ ਸੁਣ ਰਹੀ ਸੀ, ਭਾਜੀ ਬਾਰੇ ਵੀ, ਛਿੰਦਾ ਜੀ ਬਾਰੇ ਵੀ, ਤੇ ਸੁਣਦੇ ਜ਼ਰੂਰ ਸੀ ਉੱਥੇ, ਤੇ ਮਨ ਨੂੰ ਬੜਾ ਦੁੱਖ ਲੱਗਦਾ ਸੀਗਾ ਕਿ ਕਿੱਦਾਂ ਦੀਆਂ ਲੋਕ ਗੱਲਾਂ ਕਰਦੇ ਪਏ ਐ। ਜਿਸ ਥਾਲੀ 'ਚ ਖਾਂਦੇ ਐ ਉੱਥੇ ਹੀ ਜਾ ਕੇ ਉਹਨਾਂ ਨੂੰ ਬਦਨਾਮ ਕਰਦੇ ਐ ਕਿ ਤੁਹਾਨੂੰ ਬਾਂਹ ਫੜ ਕੇ ਉਹਨਾਂ ਨੇ ਕਿ ਤੁਸੀਂ, ਆਪਾਂ ਸਾਰੇ ਛੋਟੇ ਛੋਟੇ ਸੀਗੇ, ਉਹਨਾਂ ਨੇ ਚੱਲਣਾ ਸਿਖਾਇਆ ਸਾਨੂੰ, ਬੋਲਣਾ ਸਿਖਾਇਆ। ਤੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਦਾ ਹੈ ਨਾ, ਜਦੋਂ ਤੁਸੀਂ ਆਪਣਾ ਫੇਮ ਪਾਉਣ ਲਈ ਇੱਦਾਂ ਦੀਆਂ ਗੱਲਾਂ ਕਰਦੇ ਹੋ, ਹੈ ਨਾ। ਆ ਬੂਟਾ ਭਾਜੀ ਕੋਲ ਖੜ੍ਹੇ ਐ, ਤੇ ਛੋਟੇ ਛੋਟੇ ਸਾਰੇ ਅਸੀਂ ਹੁੰਦੇ ਸੀਗੇ, ਸਰਦੂਲ ਜੀ ਇਕੱਠੇ ਰਹੇ ਹਾਂ ਅਸੀਂ, ਹੈ ਨਾ, ਕਰਤਾਰ ਰਮਲਾ ਜੀ, ਹੈ ਨਾ, ਛਿੰਦਾ ਜੀ, ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਹੈਗੀ ਕਿ ਉਹ ਐਡੇ ਵਧੀਆ ਕਲਾਕਾਰ ਸੀਗੇ, ਤੇ ਜਿਨ੍ਹਾਂ ਬਾਰੇ ਅਸੀਂ ਉੱਠ ਕੇ, ਹੈ ਨਾ, ਕੁੜੀਆਂ ਨੂੰ ਵੀ ਚਾਹੀਦਾ, ਠੀਕ ਹੈ ਤੁਹਾਨੂੰ ਕੋਈ ਨਾ ਕੋਈ ਗੱਲ ਹਰਟ ਕਰਦੀ ਹੁੰਦੀ ਹੈ, ਬਟ ਐਡੀ ਨਹੀਂ ਹੈਗੀ ਕਿ ਤੁਸੀਂ ਬਦਨਾਮ ਕਰੋ ਕਿਸੇ ਨੂੰ ਕਿ ਉੱਥੋਂ ਹੀ ਖਾ ਕੇ ਤੁਹਾਨੂੰ ਬੱਚਿਆਂ ਵਾਂਗੂ ਦੀਦੀ ਹੁਣਾਂ ਨੇ ਤੁਹਾਡੇ ਮੂੰਹ 'ਚ ਬੁਰਕੀਆਂ ਪਾਈਆਂ ਨੇ, ਹੈ ਨਾ। ਮੇਰੇ ਲਈ ਤਾਂ ਬਹੁਤ ਕੀਤਾ। ਅਸੀਂ ਇੱਕ ਵਾਰੀ ਕੈਨੇਡਾ ਜਾਣਾ ਸੀਗਾ, ਸਾਡਾ ਟੂਰ ਸੀਗਾ, ਸ਼ਕਤੀ, ਜੁੱਧਵੀਰ ਉੱਥੇ ਸਾਰੇ ਸੀਗੇ, ਹੈ ਨਾ, ਇਹ ਛੋਟੇ ਛੋਟੇ ਸੀਗੇ, ਤੇ ਉਹ ਗੱਲਾਂ ਯਾਦ ਆਉਂਦੀਆਂ ਨੇ ਜਦੋਂ ਕੋਈ ਵੀ ਆਰਟਿਸਟ ਨੂੰ ਮੇਰੀਆਂ ਭੈਣਾਂ ਨੇ, ਹੈ ਨਾ, ਆਪਾਂ ਨਾਲ ਰਹਿ ਕੇ ਉਹਨਾਂ ਨੂੰ ਨਾ ਨਿੰਦੀਏ। ਹੁਣ ਤਾਂ ਉਹ ਚਲੇ ਗਏ, ਹੈ ਨਾ, ਤੇ ਸੋ ਮੈਂ ਕੁਛ ਨਹੀਂ ਕਹਿ ਸਕਦੀ। ਤੇ ਸ਼ਕਤੀ ਨੂੰ ਬਹੁਤ ਮੈਂ ਮਿਸ ਕਰਦੀ ਹਾਂ ਕਿ ਬੇਟਾ ਤੈਨੂੰ ਆਉਣਾ ਚਾਹੀਦਾ ਸੀ ਇਹੋ ਜਿਹੇ ਟਾਈਮ 'ਤੇ, ਤੁਸੀਂ ਨਹੀਂ ਆਏ, ਤੇ ਬਹੁਤ ਦੁੱਖ ਲੱਗਦਾ ਇਸ ਗੱਲ ਦਾ। ਓਕੇ, ਅੱਗੇ ਨੂੰ ਯਾਦ ਰੱਖਿਓ, ਇਹ ਟਾਈਮ ਮਿਸ ਨਹੀਂ ਕਰਨਾ, ਚਾਹੇ ਕੁਛ ਵੀ ਹੋ ਜਾਵੇ। ਇਸ ਤੋਂ ਵੱਡੀ ਕੋਈ ਮਜਬੂਰੀ ਨਹੀਂ ਹੈਗੀ ਹੋਰ। ਓਕੇ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਾਰਿਆਂ ਦੇ ਇੱਥੇ ਆਉਣ ਦਾ। ਤੁਸੀਂ ਕਵਰ ਕਰ ਰਹੇ ਹੋ ਇਸ ਜਿਹੜੀ ਬਹੁਤ ਯਾਦਗਾਰ ਇਵੈਂਟ ਹੋ ਰਿਹਾ ਹੈ ਅੱਜ। ਹਰ ਸਾਲ ਹੁੰਦਾ ਤੇ ਕੁਦਰਤੀ ਹਰ ਸਾਲ ਮੈਂ ਇੱਥੇ ਹੀ ਹੁੰਦੀ ਆ ਤੇ ਬਹੁਤ ਵਧੀਆ ਇਹਨਾਂ ਨੇ ਸਭ ਕੁਝ ਵੈਸੇ ਕਹਿ ਦਿੱਤਾ ਬੂਟਾ ਮੁਹੰਮਦ ਜੀ ਨੇ। ਤੇ ਅਸੀਂ ਸਾਰੇ, ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਂ ਇਸ ਇਵੈਂਟ ਦਾ ਹਿੱਸਾ ਹਾਂ। ਅੱਜ ਮਾਣਕ ਸਾਹਿਬ ਨੂੰ ਯਾਦ ਕਰ ਰਹੇ ਹਾਂ ਆਪਾਂ ਸਾਰੇ ਰਲ ਕੇ, ਤੇ ਯੁੱਧਵੀਰ ਮਾਣਕ ਆਪਣਾ ਕਾਇਮ ਹੋ ਗਿਆ ਆ ਤੇ ਬਸ ਵੇਟ ਕਰ ਰਹੇ ਆ ਇਹਦੀ ਹੁਣ ਕੀ ਪਰਫਾਰਮ ਕਰੇ, ਉਹਨਾਂ ਦੀ ਕਮੀ ਜਿਹੜੀ ਥੋੜ੍ਹੀ ਬਹੁਤ ਹੈਗੀ ਉਹਨੂੰ ਪੂਰੀ ਕਰੇ। ਤੇ ਸਭ ਨਾਲੋਂ ਜ਼ਿਆਦਾ ਮੈਂ ਮਿਸ ਕਰ ਰਹੀ ਹਾਂ ਸ਼ਕਤੀ ਮਾਣਕ ਨੂੰ, ਜਿਹਨੇ ਇਸ ਪਰਿਵਾਰ ਨੂੰ ਇੱਥੇ ਤੱਕ ਲਿਆਂਦਾ ਆ। ਮੈਂ ਉਸ ਕੁੜੀ ਨੂੰ ਬਹੁਤ ਸਲਾਹੁੰਦੀ ਹਾਂ ਕਿ ਉਹ ਕੁੜੀ ਹੋ ਕੇ ਉਹਨੇ ਮੁੰਡਿਆਂ ਵਾਲਾ ਫਰਜ਼ ਪੂਰਾ ਕੀਤਾ ਆ ਤੇ ਆਪਣੇ ਭਰਾ ਨੂੰ ਸਹਾਰਾ ਦਿੱਤਾ, ਆਪਣੀ ਫੈਮਿਲੀ ਨੂੰ ਉੱਤੇ ਚੱਕਿਆ ਆ। ਬਾਕੀ ਜੈਜ਼ੀ ਬੀ ਹੋਣਾਂ ਦਾ ਬਹੁਤ ਸ਼ੁਕਰਗੁਜ਼ਾਰ ਹੈਗੇ ਆ ਜਿਨ੍ਹਾਂ ਨੇ ਫੈਮਿਲੀ ਨੂੰ ਇੱਥੇ ਤੱਕ ਲਿਆਂਦਾ ਆ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਆ ਕਿ ਤੁਸੀਂ ਵੀ ਸਾਡਾ ਇੱਕ ਤਰ੍ਹਾਂ ਸਪੋਰਟ ਕਰ ਰਹੇ ਹੋ, ਸਾਰੀ ਫੈਮਿਲੀ ਨੂੰ ਸਪੋਰਟ ਕਰ ਰਹੇ ਹੋ, ਤੇ ਇਸ ਤਰ੍ਹਾਂ ਹੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Thank you.
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਅੱਜ ਸ਼੍ਰੀ ਕੁਲਦੀਪ ਮਾਣਕ ਸਾਹਿਬ ਦੀ
ਅੱਜ ਸਾਡੇ ਚਾਚੇ ਦੀ ਬਰਸੀ ਹੈ। ਸਦਾ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਖੁਸ਼ ਰਹਿਣ ਜਿੱਥੇ ਵੀ ਰਹਿ ਰਹੇ ਆ, ਤੇ ਉਹਨਾਂ ਦੀ ਦੁਆਵਾਂ ਨਾਲ ਲੋਕ ਬਹੁਤ ਪਿਆਰ ਨਾਲ ਆਏ ਹੋਏ ਆ, ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ।
ਅੱਜ ਲੋਕਾਂ ਨੂੰ ਕੀ ਮੈਸੇਜ ਦੇਣਾ?
ਮੈਂ ਲੋਕਾਂ ਨੂੰ ਇਹੀ ਮੈਸੇਜ ਕਰਨਾ, ਕਲੀਆਂ ਦੇ ਬਾਦਸ਼ਾਹ ਮਾਣਕ ਸਾਹਿਬ, ਜਿਹਨੇ ਸੁੱਚੀ ਸੱਚੀ ਗਾਇਕੀ ਗਾਈ, ਤੇ ਨਾ ਹੀ ਇਹੋ ਜਿਹਾ ਕੋਈ ਮਾਣਕ ਜੰਮਣਾ ਤੇ ਨਾ ਹੀ ਕਿਸੇ ਨੇ ਬਣਨਾ। ਇੱਕੋ ਹੀਰਾ ਸੀਗਾ ਤੇ ਉਹਨੂੰ ਜਿੰਨਾ ਚਿਰ ਦੁਨੀਆ ਰਹਿੰਦੀ ਹੈ, ਰਹਿੰਦੀ ਦੁਨੀਆ ਤੱਕ ਉਹ ਜਗਦਾ ਹੀ ਰਹੂਗਾ ਉਹ ਹੀਰਾ।
ਕੀ ਕਹਿਣਾ ਚਾਹੁੰਦੇ?
ਲਓ ਜੀ, ਮੈਂ ਆ ਕੁਲਦੀਪ ਕੌਰ। ਮੈਂ ਅੱਗੇ ਵੀ ਇੱਕ ਕਲਿੱਪ ਵਿੱਚ ਕਿਹਾ ਆ ਕਿ ਇਸ ਪਰਿਵਾਰ ਨੇ ਸਾਨੂੰ ਬਹੁਤ ਕੁਝ ਦਿੱਤਾ ਆ ਤੇ ਇਹ ਬਹੁਤ ਵਧੀਆ ਪਰਿਵਾਰ ਆ। ਸੁਰਿੰਦਰ ਛਿੰਦਾ ਜੀ ਦਾ ਵੀ ਬਹੁਤ ਵਧੀਆ ਪਰਿਵਾਰ ਆ, ਤੇ ਇਹ ਜਿਹੜਾ ਵੀ ਕੋਈ ਇਹੋ ਜਿਹੀਆਂ ਗੱਲਾਂ ਕਰਦਾ, ਉਹਨੂੰ ਨਹੀਂ ਕਰਨੀਆਂ ਚਾਹੀਦੀਆਂ। ਤੇ ਮੇਰਾ ਬੱਚਾ ਜੁੱਧਵੀਰ ਤੇ ਸ਼ਕਤੀ ਇਹ ਇਕੱਠੇ ਪੜ੍ਹੇ ਆ, ਇਕੱਠੇ ਰਹੇ ਆ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਇਸ ਪਰਿਵਾਰ ਦਾ। ਮੈਨੂੰ ਬਹੁਤ ਖੁਸ਼ੀ ਆ, ਮਤਲਬ ਚਲੋ ਪਰਮਾਤਮਾ ਇਹਨਾਂ ਨੂੰ ਰਾਜੀ ਖੁਸ਼ੀ ਰੱਖੇ, ਜੁੱਧਵੀਰ ਬਹੁਤ ਜਲਦੀ ਠੀਕ ਹੋਵੇ, ਹੋ ਵੀ ਗਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।